ਆ ਹੁਣ ਮਾਹੌਲ ਬਣਿਆ ਹੋਇਆ ਨਾ ਵੀ ਇੱਕ ਦੂਜੇ ਨਾਲ ਜੰਗ ਯੁੱਧ ਦਾ। ਤੁਸੀਂ ਪੱਛਮੀ ਵਿਦਵਾਨਾਂ ਨੂੰ ਕਦੀ ਪੜ੍ਹੋ। ਇੰਗਲੈਂਡ ਦਾ ਇੱਕ ਵਿਦਵਾਨ ਹੋਇਆ, ਫਿਲਾਸਫਰ, ਉਹਦਾ ਨਾਮ ਸੀ ਮਿਸਟਰ ਰਸਾਲ। ਮਿਸਟਰ ਰਸਾਲ ਆਪਣਾ ਲੈਕਚਰ ਦੇ ਰਿਹਾ, ਭਾਸ਼ਣ ਦੇ ਰਿਹਾ ਤੇ ਇੱਕ ਗੱਲ ਕਹਿ ਰਿਹਾ ਵੀ ਜੇ ਦੁਨੀਆ ਅੰਦਰ ਤੀਜਾ ਵਿਸ਼ਵ ਯੁੱਧ ਲੱਗਿਆ ਤੇ ਤੀਜੇ ਵਿਸ਼ਵ ਯੁੱਧ ਤੋਂ ਬਾਅਦ ਜਿੰਨੇ ਹਥਿਆਰ ਨੇ ਮਾਰੂ, ਉਹਦੇ ਵਿੱਚ ਬੰਬ ਨੇ, ਐਟਮ ਬੰਬ, ਪਰਮਾਣੂ ਨੇ, ਇਹ ਚੱਲ ਚਲਾ ਕੇ ਜੇ ਕੁਝ ਲੋਕ ਬਚ ਗਏ, ਬੜੇ ਧਿਆਨ ਨਾਲ ਸੁਣਿਓ, ਜੇ ਕੁਝ ਲੋਕ ਬਚ ਗਏ ਤੀਜੇ ਵਿਸ਼ਵ ਯੁੱਧ ਤੋਂ ਬਾਅਦ ਤੇ ਉਹਨਾਂ ਦਾ ਜਿਹੜਾ ਧਰਮ ਹੋਏਗਾ ਨਾ, ਉਹ ਧਰਮ ਹੋਏਗਾ ਸਿੱਖ ਧਰਮ, ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਉਹਨਾਂ ਦਾ ਇਸ਼ਟ ਹੋਵੇਗਾ। ਉਹ ਇਹ ਗੱਲ ਕਹਿ ਰਹੇ ਕੌਣ? ਇੰਗਲੈਂਡ ਦਾ ਫਿਲਾਸਫਰ ਹੈ ਮਿਸਟਰ ਰਸਾਲ। ਸੁਣਨ ਵਾਲਿਆਂ ਵਿੱਚੋਂ ਕਿਸੇ ਨੇ ਉੱਠ ਕੇ ਸਵਾਲ ਕਰ ਦਿੱਤਾ, ਕਹਿਣ ਲੱਗੇ ਵੀ ਮਿਸਟਰ ਰਸਾਲ ਜੀ, ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਤੀਜੇ ਵਿਸ਼ਵ ਯੁੱਧ ਤੋਂ ਬਾਅਦ ਜੇ ਕੁਝ ਲੋਕ ਬਚੇ ਤੇ ਉਹਨਾਂ ਦਾ ਧਰਮ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਹੋਵੇਗਾ, ਤੇ ਕੀ ਇਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਤੀਜਾ ਵਿਸ਼ਵ ਯੁੱਧ ਲੱਗਣ ਤੋਂ ਪਹਿਲਾਂ ਹੀ ਲੋਕਾਂ ਦੇ ਭਲੇ ਲਈ ਇਹ ਕੰਮ ਹੋਵੇ ਨਾ, ਇਹ ਜੰਗ ਯੁੱਧ ਲੱਗੀ ਨਾ, ਤੇ ਕੀ ਲੋਕਾਂ ਦੀ ਮਾਨਵਤਾ ਦੀ ਭਲਾਈ ਲਈ ਇਹ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਕੋਈ ਪਰਉਪਕਾਰ ਨਹੀਂ ਕਰ ਸਕਦੀ, ਪਹਿਲਾਂ ਹੀ ਨਹੀਂ ਭਲਾ ਕਰ ਸਕਦੀ? ਸਵਾਲ ਬੜਾ ਅਹਿਮ ਕੀਤਾ। ਮਿਸਟਰ ਰਸਾਲ ਨੇ ਜਵਾਬ ਦਿੱਤਾ ਬੜਾ ਕਮਾਲ ਦਾ, ਕਹਿਣ ਲੱਗਿਆ ਪੂਰਨ ਤੌਰ ਤੇ ਕਰ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹ ਸਮਰੱਥ ਹੈ, ਗੁਰੂਆਂ ਦੀ ਅੰਮ੍ਰਿਤ ਬਾਣੀ ਅੰਦਰ, ਕਿ ਇਹ ਤੀਜਾ ਵਿਸ਼ਵ ਯੁੱਧ ਲੱਗਣ ਤੋਂ ਬਿਨਾਂ ਹੀ ਪਹਿਲਾਂ ਹੀ ਲੋਕਾਂ ਦਾ ਬਚਾਅ ਕਰ ਸਕਦੀ ਹੈ, ਮਾਨਵਤਾ ਦਾ ਭਲਾ ਕਰ ਸਕਦੀ ਹੈ। ਪਰ ਇਹਦੇ ਵਿੱਚ ਵੱਡੀ ਮੁਸ਼ਕਲ ਇਹ ਹੈ ਵੀ ਇਹ ਜਿਹੜੇ ਸਿੱਖ ਨੇ ਨਾ, ਇਹਨਾਂ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੀ ਹਵਾ ਹੋਰ ਪਾਸੇ ਲੱਗਣੀ ਨਹੀਂ ਦਿੱਤੀ। ਬੜੇ ਧਿਆਨ ਨਾਲ ਸੁਣੋ। ਉਹ ਕਹਿੰਦਾ ਹੈ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੈ, ਇਹਦੀ ਜਿਹੜੀ ਚੰਗੇ ਗੁਣਾਂ ਦੀ ਖੁਸ਼ਬੂ ਹੈ, ਇਹਦੀ ਜਿਹੜੀ ਚੰਗੇ ਗੁਣਾਂ ਦੀ ਮਹਿਕ ਹਵਾ ਹੈ, ਉਹ ਹੋਰ ਜਿਹੜੇ ਦੁਨੀਆ ਵਿੱਚ ਰਹਿਣ ਵਾਲੇ ਲੋਕ ਨੇ ਉਹਨਾਂ ਤੱਕ ਇਹਨਾਂ ਪਹੁੰਚਣ ਹੀ ਨਹੀਂ ਦਿੱਤੀ। ਉਹਨਾਂ ਤੱਕ ਦੀ ਤੇ ਦੂਰ ਦੀ ਬਾਤ ਹੈ, ਇਹ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਆਪਣੇ ਤੱਕ ਵੀ ਨਹੀਂ ਪਹੁੰਚਾ ਸਕੇ। ਮਨੁੱਖਤਾ ਦਾ ਭਲਾ ਹੋ ਸਕਦਾ ਹੈ, ਇਹ ਜੰਗਾਂ ਯੁੱਧਾਂ ਤੋਂ ਬਚਿਆ ਜਾ ਸਕਦਾ ਹੈ। ਕਦੋਂ? ਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਜਿਹੜੀ ਸਰਬ ਸਾਂਝਾ ਸੁਨੇਹਾ ਦਿੰਦੀ ਹੈ, ਉਹ ਮਨੁੱਖਤਾ ਤੱਕ ਘਰ ਘਰ ਪਹੁੰਚ ਜਾਏ, ਹਰ ਹਿਰਦੇ ਵਿੱਚ ਗੁਰੂ ਦਾ ਸ਼ਬਦ ਪਹੁੰਚ ਜਾਏ। ਪਰ ਇਹ ਤੇ ਬਦਕਿਸਮਤੀ ਹੈ ਸਾਡੀ ਕੌਮ ਦੀ ਕਿ ਸਾਨੂੰ ਹਜੇ ਆਪਸ ਵਿੱਚੋਂ ਹੀ ਲੜਨ ਤੋਂ ਵਿਹਲ ਨਹੀਂ, ਕਦੀ ਅਸੀਂ ਇਧਰੋਂ ਵਿਹਲੇ ਹੋਵਾਂਗੇ ਵੀ ਗੁਰਦੁਆਰੇ ਦੀਆਂ ਪ੍ਰਧਾਨਗੀਆਂ, ਨਿੱਕੀਆਂ ਨਿੱਕੀਆਂ ਚੌਧਰਾਂ ਜਾਂ ਆਪਸੀ ਨਿੱਕੇ ਨਿੱਕੇ ਕਲੇਸ਼, ਫਿਰ ਕਦੀ ਸੁਰਤ ਦਾ ਦਾਇਰਾ ਵੱਡਾ ਕਰਾਂਗੇ ਕਿ ਇਹ ਅੰਮ੍ਰਿਤ ਬਾਣੀ ਸਰਬ ਸਾਂਝੀ ਹੈ। ਇਹ ਅੰਮ੍ਰਿਤ ਬੋਲ ਨੇ ਬਾਣੀ ਦੇ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਹ ਵਰਨਾ ਕੋ ਸਾਂਝਾ, ਅਵਲ ਅੱਲੇ ਨੂਰ ਉਪਾਇਆ ਕੁਦਰਤ ਕੇ ਸਭ ਬੰਦਿਆਂ ਨੂੰ। ਇਹ ਕਹਿਣ ਵਾਲੀ ਹੈ ਵੀ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਇਹ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਹੈ, ਪਰ ਅਸੀਂ ਇੱਥੋਂ ਤੱਕ ਹਜੇ ਪਹੁੰਚ ਹੀ ਨਹੀਂ ਸਕੇ, ਅਸੀਂ ਕਦੀ ਵਿਚਾਰ ਹੀ ਨਹੀਂ ਬਣਾਇਆ। ਅੱਜ ਤੇ ਮੁਸ਼ਕਲ ਇੱਥੋਂ ਤੱਕ ਬਣੀ ਪਈ ਹੈ, ਬਾਕੀਆਂ ਦੀ ਤੇ ਗੱਲ ਛੱਡੋ, ਅਸੀਂ ਆਪਣਿਆਂ ਤੋਂ ਪੁੱਛ ਕੇ ਵੇਖੀਏ ਬਈ ਦਸਾਂ ਗੁਰੂਆਂ ਦਾ ਨਾਮ ਦੱਸ ਦਿਓ, ਉਹ ਲੜੀਵਾਰ ਦਸ ਗੁਰੂਆਂ ਦਾ ਨਾਮ ਸਾਡੇ ਆਪਣੇ ਨਹੀਂ ਜਾਣਦੇ। ਇਹ ਅਸੀਂ ਹਾਲਾਤ ਬਣਾਏ ਹੋਏ ਨੇ। ਸਤਿਗੁਰੂ ਨੇ ਸਾਨੂੰ ਸਮਝਾਇਆ, ਭਲਿਆ ਨਹੀਂ, ਇਹ ਅੰਮ੍ਰਿਤ ਬਾਣੀ ਤਪਦੇ ਹਿਰਦੇ ਠਾਰ ਦਿੰਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜੇ ਕੋਈ ਗੁਰੂ ਦੇ ਸ਼ਬਦ ਦਾ ਦੀਦਾਰ ਕਰ ਲਵੇ, ਸਾਹਿਬ ਕਹਿਣ ਲੱਗੇ ਭਲਿਆ ਇਹ ਤੇ ਅੰਦਰ ਦੀ ਤਪਸ਼ ਨੂੰ ਮਿਟਾ ਸਕਦੀ ਹੈ।